ਦੋਸਤੋ, jot sidhu channel ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਅੱਜ ਦੇਖੋ ਮੌਸਮ ਕਿੰਨਾ ਜ਼ਿਆਦਾ ਵਧੀਆ। ਪਹਿਲਾਂ ਤਾਂ ਹਨੇਰੀ ਆ ਰਹੀ ਸੀ, ਜ਼ੋਰ-ਜ਼ੋਰ ਦੀ ਬੱਦਲ ਲਸ਼ਕ ਰਿਹਾ ਸੀ। ਦੇਖੋ ਹੁਣ ਹਨੇਰੀ ਤੋਂ ਬਾਅਦ ਬਾਰਿਸ਼ ਦਾ ਮੌਸਮ ਦੇਖੋ ਕਿੰਨੀ ਵਧੀਆ ਗਰੀਨਰੀ ਹੋ ਗਈ। ਦੇਖੋ ਇੱਧਰ ਮੀਂਹ ਦਾ ਮੌਸਮ, ਪੇੜ ਪੌਦੇ ਹਰੇ ਹਰੇ ਦਿਖ ਰਹੇ ਆ। ਇੰਨੀਆਂ ਇੰਨੀ ਜ਼ਿਆਦਾ ਬਾਰਿਸ਼ ਆਈ, ਉਹ ਦੇਖੋ ਲਾਈਟਾਂ ਵੀ ਮਤਲਬ ਡਿੱਗ ਰਹੀਆਂ ਸੀ। ਇੱਦਾਂ ਬਿਜਲੀ ਵੀ ਦੇਖੋ ਚਮਕ ਰਹੀ ਹੈ। ਇੱਦਾਂ ਲੱਗ ਰਿਹਾ ਜਿੱਦਾਂ ਇੱਧਰ ਦੇਖੋ ਬਾਰਿਸ਼, ਬਾਰਿਸ਼ ਦੇਖੋ ਬਾਰਿਸ਼, ਬਿਜਲੀ ਬਹੁਤ ਜ਼ਿਆਦਾ ਚਮਕ ਰਹੀ ਆ। ਹੁਣ ਆਪਾਂ ਜਾਵਾਂਗੇ ਅੰਦਰ। ਓਕੇ, ਅੰਦਰ ਜਾ ਕੇ ਆਪਾਂ ਦੇਖਾਂਗੇ, ਅੰਦਰ ਜਾ ਕੇ ਆਪਾਂ ਅੰਦਰ ਦਾ ਵਿਊ ਤੁਹਾਨੂੰ ਦਿਖਾਵਾਂਗੇ। ਅੰਦਰ ਦੇਖੋ ਲੱਗ ਰਹੀ ਸੀ ਭੁੱਖ। ਹੁਣ ਆਪਾਂ ਥੋੜ੍ਹਾ ਜਿਹਾ ਦੇਖ ਲਾਂਗੇ ਕੁਛ ਖਾਣ ਵਾਸਤੇ ਹੈ ਕਿ ਨਹੀਂ। ਆਪਣੇ ਖਾਣ ਵਾਸਤੇ ਤਾਂ ਫਿਲਹਾਲ ਕੁਛ ਵੀ ਨਹੀਂ ਸੀ। ਦੇਖੋ ਆਪਾਂ ਆਲਮੋਸਟ ਸਫਾਈ ਸਾਰੀ ਕਰ ਹੀ ਦਿੱਤੀ ਸੀ, ਬਸ ਹੁਣ ਟਾਈਮ ਓਵਰ ਹੋ ਹੀ ਗਿਆ ਸੀ ਲਗਭਗ ਜਾਣ ਦਾ। ਠੀਕ ਆ, ਆਪਾਂ ਦੇਖਦੇ ਹਾਂ ਖਾਣ ਵਾਸਤੇ ਕੁਛ ਕੁਛ ਹੈ ਕਿ ਨਹੀਂ। ਹਾਂਜੀ, ਆਪਾਂ ਨੂੰ ਲੱਗ ਰਹੀ ਸੀ ਭੁੱਖ ਤੇ ਆਪਾਂ ਟੈਕੋ ਤਿਆਰ ਕੀਤੇ ਆਪਣੇ ਵਾਸਤੇ। ਦੇਖੋ, ਤੇ ਟੈਕੋ ਦੇ ਨਾਲ ਹੀ ਆਪਾਂ ਚਾਹ, ਕਿਉਂਕਿ ਮੀਂਹ ਦਾ ਮੌਸਮ ਸੀ, ਚਾਹ ਨੂੰ ਵੀ ਬੜਾ ਦਿਲ ਕਰ ਰਿਹਾ ਸੀ। ਟੈਕੋ ਦੇ ਨਾਲ ਆਪਾਂ ਚਾਹ ਤਿਆਰ ਕਰਾਂਗੇ। ਓਕੇ, ਲਓ ਜੀ, ਟੀ ਆਪਣੀ ਰੈਡੀ ਹੋ ਗਈ ਆ। ਓਕੇ, ਹੁਣ ਆਪਾਂ ਪੀਵਾਂਗੇ ਟੀ। ਅੱਜ ਆਪਾਂ ਸਵੇਰ ਦੀ ਸੈਰ ਤਾਂ ਕਰ ਨਹੀਂ ਸਕਦੇ ਕਿਉਂਕਿ ਬਾਰਿਸ਼ ਦਾ ਹੋਣ ਮੌਸਮ ਹੋਣ ਕਰਕੇ ਅੱਜ ਸਵੇਰ ਦੀ ਸੈਰ ਵਾਸਤੇ ਕੋਈ ਆਇਆ ਨਹੀਂ, ਤਾਂ ਕਰਕੇ ਆਪਾਂ ਫਿਰ ਇੱਦਾਂ ਹੀ ਆਨੰਦ ਮਾਣ ਰਹੇ ਹਾਂ। ਓਕੇ।